MSME ਦੀ ਜਿਹੜੀ ਡਿਮਾਂਡ ਸੀ ਕਿ ਇਹਦੀ ਡੈਫੀਨੇਸ਼ਨ ਨੂੰ ਰਿਵਾਈਜ਼ ਕੀਤਾ ਜਾਏ, ਤੇ ਹੁਣ MSME ਦੀ ਜਿਹੜੀ ਟਰਨਓਵਰ ਹੈ, 500 ਕਰੋੜ ਤੱਕ ਵਧਾ ਦਿੱਤੀ ਗਈ ਹੈ ਬਜਟ ਵਿੱਚ ਜਿਹੜਾ ਅਨਾਉਂਸ ਹੋਇਆ, ਪਲੱਸ 10 ਕਰੋੜ ਰੁਪਏ ਤੱਕ ਦਾ ਕੋਲੈਟਰਲ ਫ੍ਰੀ ਲੋਨ ਵਾਸਤੇ ਡਿਕਲੇਅਰ ਕੀਤਾ ਗਿਆ ਹੈ। ਬਹੁਤ ਸਾਰੀਆਂ ਆਈਟਮਾਂ ਡਿਫੈਂਸ ਪ੍ਰੋਡਕਸ਼ਨ ਦੀਆਂ ਜਿਹੜੀਆਂ ਨੇ, ਉਹ ਨੈਗੇਟਿਵ ਲਿਸਟ ਤੇ ਰੱਖੀਆਂ ਗਈਆਂ ਨੇ, ਤੇ ਬਹੁਤ ਸਾਰੇ ਇਨੀਸ਼ੀਏਟਿਵਸ ਲਏ ਜਾ ਰਹੇ ਨੇ ਤਾਂ ਕਿ MSME ਨੂੰ ਪ੍ਰਮੋਟ ਕੀਤਾ ਜਾ ਸਕੇ। MSME sector ਇਹ ਜਿਹੜੀ ਇੰਪਲੋਇਮੈਂਟ ਜਨਰੇਸ਼ਨ ਦੀ ਜਿਹੜੀ ਕੈਪੈਸਿਟੀ ਹੁੰਦੀ ਹੈ, ਉਹ ਲਾਰਜ ਸਕੇਲ ਸੈਕਟਰ ਤੋਂ ਇਲਾਵਾ ਦੇ ਕੰਪੈਰੀਜ਼ਨ ਵਿੱਚ ਬਹੁਤ ਜ਼ਿਆਦਾ ਹੁੰਦੀ। ਟੈਕਨੋਲੋਜੀ ਨੂੰ ਲੈ ਕਰਕੇ ਹੋਰ ਇੰਪਰੂਵਮੈਂਟ ਕਰਨ ਦੀ ਜ਼ਰੂਰਤ ਹੈ, ਬਟ ਪੰਜਾਬ the industry ਹਮੇਸ਼ਾ ਹੀ ਪਾਇਨੀਅਰ ਰਹੀ ਹੈ। ਪੰਜਾਬ ਦਾ ਜਿਹੜਾ ਜੁਝਾਰੂ ਐਂਟਰਪ੍ਰੈਨਿਓਰ ਹੈ, ਉਹਨੇ ਹਮੇਸ਼ਾ ਹਰ ਪ੍ਰੋਬਲਮ ਦਾ ਰਸਤਾ ਲੱਭਿਆ। ਅਗਰ ਇਨੋਵੇਸ਼ਨ ਹੋਏਗੀ ਤੇ ਕਸਟਮਰ ਆਪਣੇ ਆਪ ਚੱਲ ਕੇ ਆਏਗਾ। ਇੱਥੋਂ ਦੀ ਇੰਡਸਟਰੀ ਨੂੰ ਹੋਰ ਆਪਣੀ ਕੁਆਲਿਟੀ ਵੀ ਅਪਗ੍ਰੇਡ ਕਰਨ ਦੀ ਜ਼ਰੂਰਤ ਹੈ ਤੇ ਆਪਣੀ ਮਾਰਕੀਟਿੰਗ ਦੀ ਰੀਚ ਵੀ ਹੋਰ ਵਧਾਉਣ ਦੀ ਜ਼ਰੂਰਤ ਹੈ।
Jan Hetaishi, TRP नहीं, भरोसा आपका।
ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇੱਕ ਵਾਰੀ ਫਿਰ ਤੁਹਾਡੇ ਨਾਲ ਜੁੜੇ ਹਾਂ ਔਰ ਇਸ ਵੇਲੇ ਅੱਜ ਅਸੀਂ ਖਾਸ ਗੱਲਬਾਤ ਕਰਾਂਗੇ MSME ਨੂੰ ਲੈ ਕੇ, because MSME sector ਇੱਕ ਅਲੱਗ ਹੀ ਸੈਕਟਰ ਹੈ ਔਰ ਹਮੇਸ਼ਾ MSME sector ਦੀਆਂ ਪਾਲਿਸੀਜ਼ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜਾ ਇੱਕ ਇੰਡਸਟਰੀ ਦੇ ਵਿੱਚ ਗੁਮਾਨ ਜਿਹਾ ਰਹਿੰਦਾ ਹੈ। ਸੋ ਇੱਕ ਨਾਰਾਜ਼ਗੀ ਜਿਹੀ ਰਹਿੰਦੀ ਹੈ। ਸੋ ਅੱਜ ਅਸੀਂ MSME sector ਦੇ ਐਡੀਸ਼ਨਲ ਜਿਹੜੇ ਕਮਿਸ਼ਨਰ, ਡਿਵੈਲਪਮੈਂਟ ਕਮਿਸ਼ਨਰ ਹੈਗੇ ਆ, ਸਾਨੂੰ ਉਹਨਾਂ ਨਾਲ ਮੁਲਾਕਾਤ ਕਰਨ ਦਾ ਮੌਕਾ ਮਿਲ ਰਿਹਾ। ਸੋ ਸੰਜੀਵ ਚਾਵਲਾ ਜੀ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਾਣਦੇ ਹਾਂ ਤਾਜ਼ਾ ਹਾਲਾਤ ਕੀ ਹੈ MSME ਜਿਹੜੇ ਸੈਕਟਰ ਦੇ। ਸਰ, ਨਮਸਕਾਰ।
ਨਮਸਕਾਰ, thank you for having me here. MSME sector ਬਿਲਕੁਲ ਗਰੋ ਕਰ ਰਿਹਾ ਹੈ। ਇਹਦੇ 'ਚ ਸਾਨੂੰ ਬਿਲਕੁਲ ਡਿਕਲੇਅਰ ਕਰਦੇ ਹੋਏ ਕੋਈ ਮੈਨੂੰ ਗੁਰੇਜ਼ ਨਹੀਂ ਹੈ, ਕਿਉਂਕਿ ਗਵਰਨਮੈਂਟ ਆਫ ਇੰਡੀਆ the policies ਵਿੱਚ ਬਿਲਕੁਲ ਕਲੀਅਰ ਹੈ ਕਿ MSME ਨੂੰ ਥਰਸਟ ਦਿੱਤਾ ਗਿਆ ਹੈ। ਹੁਣ ਰੀਸੈਂਟਲੀ MSME ਦੀ ਜਿਹੜੀ ਡਿਮਾਂਡ ਸੀ ਕਿ ਇਹਦੀ ਡੈਫੀਨੇਸ਼ਨ ਨੂੰ ਰਿਵਾਈਜ਼ ਕੀਤਾ ਜਾਏ ਤਾਂ ਕਿ ਲੋਕ ਛੋਟੇ ਨਾ ਬਣੇ ਰਹਿਣ, ਆਪਣੇ ਆਪ ਨੂੰ ਗਰੋ ਕਰ ਪਾਉਣ, ਤੇ ਹੁਣ MSME ਦੀ ਜਿਹੜੀ ਟਰਨਓਵਰ ਹੈ, 500 ਕਰੋੜ ਤੱਕ ਵਧਾ ਦਿੱਤੀ ਗਈ ਹੈ ਬਜਟ ਵਿੱਚ ਜਿਹੜਾ ਅਨਾਉਂਸ ਹੋਇਆ, ਪਲੱਸ 10 ਕਰੋੜ ਰੁਪਏ ਤੱਕ ਦਾ ਕੋਲੈਟਰਲ ਫ੍ਰੀ ਲੋਨ ਵਾਸਤੇ ਡਿਕਲੇਅਰ ਕੀਤਾ ਗਿਆ ਹੈ। ਇਸ ਤੋਂ ਇਲਾਵਾ ਵੀ ਬਹੁਤ ਸਾਰੀਆਂ, ਜਿਵੇਂ ਮਾਈਕਰੋ ਐਂਟਰਪ੍ਰਾਈਸਿਸ ਨੂੰ ਕ੍ਰੈਡਿਟ ਕਾਰਡ ਦੀ ਫੈਸਿਲਿਟੀ ਦੇਣਾ, ਇੱਕ ਸੈਲਫ ਰਿਲਾਇੰਟ ਇੰਡੀਆ ਦੀ ਤਰ੍ਹਾਂ ਇੱਕ ਵੈਂਚਰ ਕੈਪੀਟਲ ਫੰਡ ਦੀ ਤਰ੍ਹਾਂ ਇੱਕ ਫੰਡ ਬਣਾਇਆ ਗਿਆ 10,000 ਕਰੋੜ ਦਾ। ਬਹੁਤ ਸਾਰੀ ਸਕੀਮਸ ਹੈ। ਇਸ ਤੋਂ ਇਲਾਵਾ ਇਹ ਤੇ ਕੁਝ ਇਨਸੈਂਟਿਵਸ ਹੈ। ਇਸ ਤੋਂ ਇਲਾਵਾ ਜਿਹੜੇ ਪਾਲਿਸੀ ਇਨੀਸ਼ੀਏਟਿਵਸ ਹੈ, ਲਾਈਕ ਅੱਜ ਦੀ ਡੇਟ ਵਿੱਚ ਗਵਰਨਮੈਂਟ ਸੈਕਟਰ 200 ਕਰੋੜ ਤੋਂ ਘੱਟ ਦੀ ਇੰਪੋਰਟ ਦੀ ਟੈਂਡਰਿੰਗ ਨਹੀਂ ਕਰ ਸਕਦਾ। ਬਹੁਤ ਸਾਰੀਆਂ ਆਈਟਮਾਂ ਡਿਫੈਂਸ ਪ੍ਰੋਡਕਸ਼ਨ ਦੀਆਂ ਜਿਹੜੀਆਂ ਨੇ, ਉਹ ਨੈਗੇਟਿਵ ਲਿਸਟ ਤੇ ਰੱਖੀਆਂ ਗਈਆਂ ਨੇ।
ਬਹੁਤ ਸਾਰੇ ਪਾਲਿਸੀ ਫਰੇਮਵਰਕਸ ਇਸ ਤਰ੍ਹਾਂ ਦੇ ਬਣਾਏ ਜਾ ਰਹੇ ਨੇ। ਹੁਣ ਇੱਕ ਡੀਰੈਗੂਲੇਸ਼ਨ ਦੇ ਉੱਤੇ ਵੀ ਗਵਰਨਮੈਂਟ ਬਹੁਤ ਸਾਰਾ ਕੰਮ ਕਰ ਰਹੀ ਹੈ ਤਾਂ ਕਿ ਲੋਕਾਂ ਨੂੰ ਕੰਪਲਾਈਂਸ ਬਰਡਨ ਘੱਟ ਹੋਏ, ਤੇ ਬਹੁਤ ਸਾਰੇ ਇਨੀਸ਼ੀਏਟਿਵਸ ਲਏ ਜਾ ਰਹੇ ਨੇ ਤਾਂ ਕਿ MSME ਨੂੰ ਪ੍ਰਮੋਟ ਕੀਤਾ ਜਾ ਸਕੇ, ਕਿਉਂਕਿ MSME sector ਵਿੱਚ ਜਿਹੜੀ ਇੰਪਲੋਇਮੈਂਟ ਜਨਰੇਸ਼ਨ ਦੀ ਜਿਹੜੀ ਕਪੈਸਿਟੀ ਹੁੰਦੀ ਹੈ, ਉਹ ਲਾਰਜ ਸਕੇਲ ਸੈਕਟਰ ਤੋਂ ਇਲਾਵਾ ਦੇ ਕੰਪੈਰੀਜ਼ਨ ਵਿੱਚ ਬਹੁਤ ਜ਼ਿਆਦਾ ਹੁੰਦੀ ਹੈ।
ਸਰ, thank you, ਤੁਸੀਂ ਇੰਨਾ ਅੱਛੀ ਚੀਜ਼ਾਂ ਦਸੀਆਂ। MSME ਨੂੰ ਰੀੜ੍ਹ ਦੀ ਹੱਡੀ ਵੀ ਕਿਹਾ ਜਾਂਦਾ ਲਾਰਜ ਇੰਡਸਟਰੀ ਦੀ, ਪਰ ਫਿਰ ਵੀ ਬਹੁਤ ਸਾਰੇ ਤੁਹਾਡੀ ਪਾਲਿਸੀਜ਼ 'ਚ ਹੀ ਅਸੀਂ ਨੌਲੇਜ 'ਚ ਆਏ ਆ ਕਿ MSME ਲਈ ਕੁਝ ਅਧਿਕਾਰ ਖੇਤਰ ਵੀ ਫਿਕਸ ਰੱਖੇ ਗਏ ਆ, ਪਰ ਫਿਰ ਵੀ ਵੱਡੀ ਇੰਡਸਟਰੀਜ਼ ਨੂੰ, ਖਾਸ ਕਰਕੇ ਸਰਕਾਰੀ ਟੈਂਡਰਸ ਦੇ ਵਿੱਚ ਜਦੋਂ ਪਾਰਟਿਸਪੇਸ਼ਨ ਦੀ ਵਾਰੀ ਆਉਂਦੀ ਹੈ ਤੇ ਕਿਤੇ ਨਾ ਕਿਤੇ MSME sector ਦੀ ਇੱਕ ਨਾਰਾਜ਼ਗੀ ਹੈ ਕਿ ਉਹ ਰੂਲਸ ਫੋਲੋ ਨਹੀਂ ਹੁੰਦੇ ਔਰ ਜਿਹੜੀ ਵੱਡੀਆਂ ਇੰਡਸਟਰੀਆਂ ਉਹ ਸਿਰਫ ਉਹਨਾਂ ਨੂੰ ਹੀ ਪਾਰਟਿਸਪੇਸ਼ਨ ਦਾ ਮੌਕਾ ਮਿਲਦਾ, ਜਿਵੇਂ 20%, 30%। ਤੁਹਾਡੀ ਪਾਲਿਸੀਜ਼ ਹੀ ਹੈ ਕਿ ਇੱਦਾਂ ਦੀ ਉਹਨਾਂ ਦੀ ਪਾਰਟਿਸਪੇਸ਼ਨ ਜ਼ਰੂਰੀ ਹੈ ਡਾਇਰੈਕਟ, ਪਰ ਉਹ ਕਿਤੇ ਨਾ ਕਿਤੇ ਰਹਿ ਜਾਂਦੀ ਹੈ। ਇਹੋ ਜਿਹੀਆਂ ਚੀਜ਼ਾਂ ਇੰਪਲੀਮੈਂਟ ਨਾ ਹੋਣ ਕਰਕੇ MSME ਕਿਤੇ ਨਾ ਕਿਤੇ ਪਿਛੜਦਾ ਜਾ ਰਿਹਾ ਜਾਂ ਦਮ ਤੋੜਦਾ ਰਿਹਾ। ਨੋ ਡਾਊਟ ਇਸ ਟਾਈਮ ਅੱਛੀਆਂ ਤੁਸੀਂ ਪਾਲਿਸੀਜ਼ ਜ਼ਰੂਰ ਲੈ ਕੇ ਆਏ ਹੋ, ਪਰ ਉਹਦੀ ਇੰਪਲੀਮੈਂਟੇਸ਼ਨ ਕਿੰਨੀ ਕੁ ਗਰਾਊਂਡ ਲੈਵਲ ਤੇ ਹੋ ਪਾਉਂਦੀ ਹੈ, ਇਹਦਾ ਵੀ ਇੱਕ ਕੁਐਸਚਨ ਹਮੇਸ਼ਾ ਖੜੇ ਕੀਤੇ ਜਾਂਦੇ।
ਜਦੋਂ ਤੱਕ ਵੱਡੀ ਕੰਪਨੀਆਂ 'ਚ ਖਰੀਦ ਦਾ ਸਵਾਲ ਹੈ, ਜਿਹੜੀ ਪਾਲਿਸੀ ਬਣੀ ਹੋਈ ਸਾਡੀ ਪਬਲਿਕ ਪ੍ਰੋਕਿਉਰਮੈਂਟ ਪਾਲਿਸੀ 2012 ਦੀ, ਉਹਦੇ 'ਚ ਪਹਿਲੇ ਸੀਗਾ ਕਿ 20% ਤੁਸੀਂ ਪਰਚੇਸ ਜਿਹੜੀ ਹੈ ਮਾਈਕਰੋ ਤੇ ਸਮਾਲ ਐਂਟਰਪ੍ਰਾਈਸਿਸ ਤੋਂ ਕਰਨੀ ਹੈ, 4% ਵੂਮਨ ਤੋਂ ਕਰਨੀ ਹੈ। ਉਸ ਤੋਂ ਬਾਅਦ ਹੁਣ ਰਿਵਾਈਜ਼ ਕੀਤਾ ਗਿਆ ਕਿ ਹੁਣ 25% ਤੁਸੀਂ ਪਰਚੇਸ ਮਾਈਕਰੋ ਐਂਡ ਸਮਾਲ ਤੋਂ ਕਰਨੀ ਹੈ, ਪਲੱਸ 5% ਜਿਹੜਾ ਹੈ ਉਹ SC ST ਤੇ 4% SC ST, 3% woman ਕੋਲੋਂ। ਤੇ ਉਹ ਟਾਰਗੇਟ ਵੂਮਨ ਐਂਟਰਪ੍ਰਾਈਜ਼ ਵਾਲੇ ਛੱਡ ਕੇ SC plus normal ਵਾਲੇ ਜਿਹੜੇ, ਉਹ ਦੋਨੋਂ ਬਿਲਕੁਲ ਮੀਟ ਆਊਟ ਹੋ ਰਹੇ ਨੇ। ਅੱਜ 25% ਦੇ ਕੰਪੈਰੀਜ਼ਨ ਵਿੱਚ ਲਾਰਜ ਕੰਪਨੀਆਂ ਜਿਹੜੀਆਂ ਨੇ, ਉਹ 42% ਦੇ ਕਰੀਬ ਮਾਈਕਰੋ ਐਂਡ ਸਮਾਲ ਐਂਟਰਪ੍ਰਾਈਸਿਸ ਤੋਂ ਪ੍ਰੋਕਿਉਰਮੈਂਟ ਹੋ ਰਹੀ ਹੈ। ਗਵਰਨਮੈਂਟ ਇਸ ਦਾ ਖੂਬ ਪ੍ਰਚਾਰ ਪ੍ਰਸਾਰ ਵੀ ਕਰਦੀ ਹੈ। ਕੁਝ ਇਸ਼ੂ ਜ਼ਰੂਰ ਇੰਡਸਟਰੀ ਕਦੀ ਕਦੀ ਰੇਜ਼ ਕਰਦੀ ਹੈ, ਬਟ ਇੰਡੀਵਿਜੂਅਲ ਇਸ਼ੂਜ਼ ਜਿਹੜੇ ਨੇ ਉਹ ਅਲੱਗ ਤੋਂ ਦੇਖੇ ਜਾ ਸਕਦੇ ਨੇ, but most of the targets are being met.
ਜੀ ਸਰ, ਇੱਕ ਤੁਸੀਂ ਬਹੁਤ ਅੱਛਾ ਰੂਲ ਵੀ ਲੈ ਕੇ ਆਏ ਸੀ ਜਿਹਦਾ ਬਹੁਤ ਸਾਰੀ ਇੰਡਸਟਰੀ ਨੇ ਕਿਹਾ ਸੀਗਾ ਕਿ ਬੈਨੀਫਿਟ ਵੀ ਹੈ, ਪਰ ਉਹ ਹਾਫ ਹੋਣ ਕਰਕੇ ਕਿਤੇ ਨਾ ਕਿਤੇ ਉਹਦੇ ਨਾਲ ਕਨਫਲਿਕਟ ਇੰਡਸਟਰੀ 'ਚ ਹੀ ਪੈਦਾ ਹੋ ਗਿਆ, ਜਿਵੇਂ ਕਿ 45 ਦਿਨ ਵਾਲਾ। ਤੋ ਅੱਜ ਉਹਦਾ ਗਜਟ ਪੇਪਰ ਵੀ ਆਇਆ, ਰਾਜ ਪੱਤਰ ਵੀ ਅੱਜ ਅਸੀਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਨਜ਼ਰ ਆ ਰਿਹਾ ਉਹਦੇ ਵਿੱਚ। ਪਰ ਹੁਣ ਇਹ ਹੈ ਕਿ MSME sector ਲਈ ਉਹ ਕਿਤੇ ਨਾ ਕਿਤੇ ਤੁਸੀਂ ਤਾਂ ਆਪਣੇ ਵੱਲੋਂ ਮਰਹਮ ਲਗਾਇਆ ਕਿ ਪੇਮੈਂਟ ਨੂੰ, ਪਰ ਉਹ ਕਿਤੇ ਨਾ ਕਿਤੇ ਨਾਸੂਰ ਘਾਵ ਬਣਦਾ ਨਜ਼ਰ ਆ ਰਿਹਾ। ਉਹਦਾ ਰੀਜ਼ਨ ਇਹ ਹੈ ਕਿ ਲੋਕਾਂ ਨੇ, ਵੱਡੀਆਂ ਇੰਡਸਟਰੀਜ਼ ਨੇ ਉਹ ਕੰਪਨੀਆਂ ਤੋਂ ਮਾਲ ਲੈਣਾ ਹੀ ਛੱਡ ਦਿੱਤਾ। ਇੱਦਾਂ ਦੀਆਂ ਚੀਜ਼ਾਂ ਕੁਝ ਪਸ਼ੋ ਪੇਸ਼ ਪ੍ਰੈਕਟੀਕਲ, ਕਿਉਂਕਿ ਜਦੋਂ ਆਪਾਂ ਚੱਲ ਕੇ ਹੀ ਪਤਾ ਲੱਗਦਾ, ਇੱਦਾਂ ਦੀਆਂ ਚੀਜ਼ਾਂ ਵੀ ਸਾਹਮਣੇ ਆ ਰਹੀਆਂ। ਉਹ ਹੁਣ MSME ਚੋਂ ਆਪਣੀ ਰਜਿਸਟ੍ਰੇਸ਼ਨ ਮਜਬੂਰੀ 'ਚ ਖਤਮ ਕਰ ਰਹੇ, ਕਿਉਂਕਿ ਜੇ ਕੰਮ ਹੀ ਨਹੀਂ ਰਹੇਗਾ ਤੇ 45 ਦਿਨ 'ਚ ਪੇਮੈਂਟ ਕਿੱਥੋਂ ਆਏਗੀ?
15 ਦਿਨ ਦੀ ਪੇਮੈਂਟ ਹੋਣੀ ਚਾਹੀਦੀ ਹੈ ਜਿਨ੍ਹਾਂ ਨਾਲ ਕਰਾਰ ਨਹੀਂ ਹੈ, ਜਾਂ ਜਿਨ੍ਹਾਂ ਨਾਲ ਕਰਾਰ ਹੈ 45 ਡੇਜ਼ ਵਿੱਚ ਪੇਮੈਂਟ ਹੋਣੀ ਚਾਹੀਦੀ ਹੈ।
ਇਹ MSMED act ਦੇ ਹਿਸਾਬ ਨਾਲ ਕੀਤਾ ਗਿਆ ਸੀ, ਪਲੱਸ ਇੰਡਸਟਰੀ ਦੀ ਡਿਮਾਂਡ ਦੇ ਅਨੁਸਾਰ ਕੀਤਾ ਗਿਆ ਸੀਗਾ। ਇੰਡਸਟਰੀ ਦੀ ਡਿਮਾਂਡ ਸੀ ਕਿ ਸਾਨੂੰ ਪੇਮੈਂਟ ਜਲਦੀ ਮਿਲਣੀ ਚਾਹੀਦੀ ਹੈ। ਪਹਿਲੇ ਇਨਕਮ ਟੈਕਸ ਐਕਟ ਵਿੱਚ ਵੀ ਇੱਕ ਕਲਾਜ਼ ਪਾਈ ਗਈ, ਇਹ ਵਾਲੀ 143BHB। ਪਲੱਸ ਪਹਿਲੇ GST 'ਚ ਵੀ ਇੱਕ ਕਲਾਜ਼ ਸੀਗੀ ਸਾਡੀ ਕਿ ਅਗਰ ਇਨਪੁਟ ਟੈਕਸ ਕ੍ਰੈਡਿਟ ਤਾਂ ਹੋਏਗਾ ਅਗਰ 6 ਮਹੀਨੇ 'ਚ ਪੇਮੈਂਟ ਹੋ ਜਾਏਗੀ। ਇਹ ਸਾਰੀਆਂ ਪਾਲਿਸੀਜ਼ ਬਣਾਈਆਂ ਗਈਆਂ ਇੰਡਸਟਰੀ ਨੂੰ ਹੈਲਪ ਕਰਨ ਵਾਸਤੇ। ਅਗਰ ਇਹਦੇ 'ਚ ਕੋਈ ਅੱਜ ਦੀ ਡੇਟ 'ਚ ਕਿਸੇ ਨੂੰ ਪ੍ਰੋਬਲਮ ਆ ਰਹੀ ਹੈ ਤੇ I think the industry can
sir, ਕਦਮ ਬਹੁਤ ਅੱਛਾ ਹੈ। ਅਸੀਂ ਤੁਹਾਨੂੰ ਸਿਰਫ
Industry can represent to the authorities. ਜੋ ਵੀ ਪਾਲਿਸੀ ਡਿਸੀਜਨਸ ਹੈ, ਉਹ ਬਿਲਕੁਲ ਟੌਪ ਤੇ ਲਏ ਜਾਂਦੇ ਨੇ, ਪੂਰੇ ਪੂਰੇ ਕੰਟਰੀ ਨੂੰ ਧਿਆਨ 'ਚ ਰੱਖ ਕੇ ਲਏ ਜਾਂਦੇ ਨੇ ਤੇ ਇਹ ਬਹੁਤ ਹੀ ਜ਼ਿਆਦਾ ਕ੍ਰਿਟੀਕਲ ਪਾਲਿਸੀ ਇਸ਼ੂ ਹੈ। ਮੈਂ ਇਹਦੇ ਬਾਰੇ ਸਿਰਫ ਇੰਨਾ ਹੀ ਕਹਿਣਾ ਚਾਹਾਂਗਾ ਕਿ ਇਹ ਸਿਰਫ ਇੰਡਸਟਰੀ ਦੀ ਡਿਮਾਂਡ ਤੇ ਹੀ ਬਣਾਇਆ ਗਿਆ
ਨਹੀਂ, ਸਰ, ਕਦਮ ਬਹੁਤ ਅੱਛਾ ਹੈ, ਇਹ ਹੋਣਾ ਚਾਹੀਦਾ ਹੈ। ਪਰ ਉਹ ਗੱਲ ਇਹ ਹੈ ਕਿ ਸਿਰਫ MSME ਤੱਕ ਸੀਮਿਤ ਹੋਣ ਕਰਕੇ ਜਿਹੜਾ, ਕਿਉਂਕਿ ਦੇਖੋ, ਜਦੋਂ ਬਿਜ਼ਨਸ ਹੁੰਦਾ ਹੈ, ਉਹ MSME ਦਾ ਮੀਡੀਅਮ ਨਾਲ ਵੀ ਹੁੰਦਾ ਹੈ, ਲਾਰਜ ਨਾਲ ਵੀ ਹੁੰਦਾ ਹੈ। ਜੇ ਤਾਂ ਸਾਰੇ ਪਾਸੇ ਉਹ ਹੋ ਜਾਵੇ ਕਿ 45 ਡੇਜ਼ 'ਚ ਦੇਣੀ ਹੈ, ਤੇ ਉਹਦੇ ਵਿੱਚ ਕੀ ਹੈ ਕਿ ਸਭ ਲਈ ਉਹ ਇਕੁਅਲ ਹੋ ਗਿਆ। ਹੁਣ ਹੁੰਦਾ ਕੀ ਹੈ, MSME ਲਈ ਹੋ ਗਿਆ, ਉਹ ਛੋਟਾ ਜਿਹੜਾ ਵਪਾਰੀ ਹੈ, ਤੁਸੀਂ ਤਾਂ ਉਹਨੂੰ ਆਪਣੇ ਵੱਲੋਂ ਸਪੋਰਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹੜਾ ਸਰਾਹਨੀਯੋਗ ਹੈ। ਪਰ ਹੋਇਆ ਕਿ ਉਹ ਛੋਟੇ ਵਪਾਰੀ ਦੀ ਤਾਂ ਪਹਿਲਾਂ ਹੀ ਵੱਡੇ ਵਪਾਰੀ ਅੱਗੇ ਨਹੀਂ ਚੱਲ ਰਹੀ ਹੁੰਦੀ, ਉਹ ਤਾਂ ਵਿਚਾਰਾ ਵੈਸੇ ਹੀ ਦੱਬਿਆ ਹੁੰਦਾ। ਉਹ ਵੱਡਾ ਵਪਾਰੀ ਉਹਨੂੰ ਕਹਿੰਦਾ, "ਜਾ, ਮੈਂ ਤੇਰੇ ਨਾਲ ਬਿਜ਼ਨਸ ਹੀ ਨਹੀਂ ਕਰਦਾ," ਜਾਂ ਇੱਦਾਂ ਦੇ, ਤੁਹਾਨੂੰ ਵੀ ਪਤਾ ਹੈ, ਇੱਦਾਂ ਦੇ if and buts ਹੁੰਦੇ, ਪ੍ਰੈਕਟੀਕਲ ਲਾਈਫ 'ਚ ਹੁੰਦੇ ਆ। ਪਾਲਿਸੀ 'ਚ ਸੁਣਨ ਨੂੰ ਬਹੁਤ ਅੱਛਾ ਲੱਗਦਾ। ਉਹ ਚੀਜ਼ ਅਸੀਂ ਜਸਟ ਤੁਹਾਨੂੰ ਇੱਕ ਅਪਡੇਟ ਜਾਂ ਫੀਡਬੈਕ ਦੇ ਰਹੇ ਹਾਂ ਤਾਂ ਕਿ ਇਹਦਾ ਦਾਇਰਾ ਵਧਾ ਕੇ ਜਿਹਨੂੰ ਸਾਰਿਆਂ ਲਈ ਇੰਪਲੀਮੈਂਟ ਕਰ ਦਿੱਤਾ ਜਾਏ ਤੇ ਉਹਦਾ ਐਕਚੁਅਲ ਬਹੁਤ ਅੱਛਾ ਬੈਨੀਫਿਟ ਹੋਏਗਾ, ਫਾਇਦਾ ਹੋਗਾ ਟ੍ਰੇਡ ਨੂੰ।
ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਦਿਆਂ ਕਿ ਇਹ ਨਾ MSMED act ਵਿੱਚ ਸਿਰਫ ਇਹ ਵਾਲਾ ਜਿਹੜਾ ਮਾਰਕੀਟਿੰਗ ਦਾ ਪ੍ਰੋਵੀਜ਼ਨ ਹੈ ਨਾ, ਉਹ ਐਪਲੀਕੇਬਲ ਹੈ ਮਾਈਕਰੋ ਤੇ ਸਮਾਲ ਐਂਟਰਪ੍ਰਾਈਜ਼ਸ ਤੇ। ਉਹ ਮੀਡੀਅਮ ਤੇ ਵੀ ਲਾਗੂ ਨਹੀਂ ਹੈ, ਪਲੱਸ ਉਹ ਟ੍ਰੇਡਰ ਤੇ ਵੀ ਲਾਗੂ ਨਹੀਂ ਹੈ।
ਜੀ, ਜੀ,
ਤੇ ਹਾਲੇ MSMED act ਜਿਹੜਾ ਹੈ ਨਾ, ਉਹਦੇ 'ਚ ਇਹ ਚੀਜ਼ ਇਨਕਲੂਡ ਨਹੀਂ ਹੈ। ਪਲੱਸ ਇਸ ਤੋਂ ਇਲਾਵਾ ਗਵਰਨਮੈਂਟ ਹੋਰ ਵੀ ਤਰੀਕੇ ਇੰਟਰੋਡਿਊਸ ਕਰਦੀ ਰਹਿੰਦੀ ਹੈ, ਜਿਵੇਂ ਟ੍ਰੈਡਸ ਪਲੇਟਫਾਰਮ ਬਣਾਇਆ ਗਿਆ, ਟ੍ਰੇਡ ਰਿਸੀਵੇਬਲ ਐਕਸਚੇਂਜ। ਉਹਦੇ 'ਚ ਕੀ ਹੈ ਕਿ ਤੁਸੀਂ ਪੇਮੈਂਟ ਦੇਣ ਵਾਲੇ ਨੂੰ ਵੀ ਕੋਈ ਦਿੱਕਤ ਨਹੀਂ ਹੈ, ਲੈਣ ਵਾਲੇ ਨੂੰ ਵੀ ਕੋਈ ਦਿੱਕਤ ਨਹੀਂ ਹੈ। ਉਹ ਟ੍ਰੈਡਸ ਤੇ ਆਪਣੇ ਇਨਵੋਇਸਿਸ ਅਪਲੋਡ ਕਰਕੇ ਬਿੱਲ ਡਿਸਕਾਊਂਟਿੰਗ ਦੇ ਜ਼ਰੀਏ ਉਹਨੂੰ ਪੇਮੈਂਟ ਜਿਹੜੀ ਹੈ ਜਲਦੀ ਮਿਲ ਜਾਂਦੀ ਹੈ। ਉਹ platform micro, small and medium ਸਾਰਿਆਂ ਵਾਸਤੇ ਐਪਲੀਕੇਬਲ ਹੈ। ਦੇਖੋ, ਗਵਰਨਮੈਂਟ ਦੀ ਸਾਰੀ ਪਾਲਿਸੀਜ਼ ਇੰਡਸਟਰੀ ਨੂੰ ਹੈਲਪ ਕਰਨ ਵਾਸਤੇ ਨੇ।
ਬਿਲਕੁਲ ਠੀਕ।
ਤੇ ਆਪ ਕਹਿ ਰਹੇ ਹੋ ਕਿ ਲੋਕ, ਇੰਡਸਟਰੀ ਕੁਝ ਨਾਰਾਜ਼ ਹੈ। ਮੈਂ ਬਹੁਤ ਸਾਰੇ ਲੋਕਾਂ ਨੂੰ ਮਿਲਿਆ ਜਿਹੜੇ ਇਸ 15 ਦਿਨ ਜਾਂ 45 ਡੇਜ਼ ਵਾਲਾ ਜਿਹੜਾ 43BH income tax ਦਾ ਜਿਹੜਾ ਰਿਵੀਜ਼ਨ ਸੀਗਾ, they are very happy. ਉਹ ਕਹਿੰਦੇ ਜੀ ਪੇਮੈਂਟ ਸਾਡੀ ਧੜਾ ਧੜ ਆ ਜਾਂਦੀ ਹੈ।
ਬਿਲਕੁਲ ਠੀਕ ਹੈ ਜੀ।
ਸੋ
ਚਲੋ, ਅਸੀਂ ਇੱਕ ਸ਼ੀਸ਼ੇ ਦਾ ਦੂਸਰਾ ਪਾਸਾ ਤੁਹਾਡੇ ਨਾਲ ਅਪਡੇਟ ਕੀਤਾ ਹੈ। ਨੋ ਡਾਊਟ ਸਟੈਪ ਅੱਛਾ ਹੈ, ਪਰ ਇੰਪਲੀਮੈਂਟੇਸ਼ਨ 'ਚ ਥੋੜਾ ਦਾਇਰਾ ਵਧਾਉਣ ਦੀ ਲੋੜ ਹੈ ਤਾਂ ਕਿ ਸਾਰੀ ਇੰਡਸਟਰੀ ਉਹਦਾ ਇੰਜੋਏ ਕਰੇ। ਦੂਸਰੀ ਚੀਜ਼ ਮੈਂ ਇਹ ਪੁੱਛਣਾ ਚਾਹਾਂਗਾ ਸਰ, ਜਿਵੇਂ ਤੁਹਾਡੇ ਕੋਲ ਆਂਕੜੇ ਆਉਂਦੇ ਹੋਣੇ MSME ਦਾ, ਸਭ ਤੋਂ MSME ਜਿਵੇਂ ਪੂਰੇ ਦੇਸ਼ 'ਚ ਹੈ ਫੈਲਾਵ ਹੈਗਾ MSME industry ਦਾ, ਤਾਂ ਕੀ ਤੁਸੀਂ ਦੱਸ ਸਕਦੇ ਹੋ ਕਿ ਪੰਜਾਬ ਦੇ ਮੁਕਾਬਲੇ ਜਿਹੜੇ ਦੇਸ਼ ਦੇ ਬਾਕੀ ਸੈਕਟਰਸ 'ਚ, ਖੇਤਰਾਂ 'ਚ ਜਿਹੜੀ ਇੰਡਸਟਰੀ ਹੈਗੀ ਹੈ, ਉਹ MSME ਦੀ ਪਾਲਿਸੀਜ਼ ਦਾ ਪੰਜਾਬ ਨਾਲੋਂ ਜ਼ਿਆਦਾ ਇਸਤੇਮਾਲ ਕਰ ਪਾਉਂਦੀਆਂ ਜਾਂ ਕਿੰਨੇ ਪਰਸੈਂਟ ਜ਼ਿਆਦਾ ਕਰ ਪਾਉਂਦੀਆਂ, ਤੇ ਪੰਜਾਬ ਕੀ ਐਕਚੁਅਲ 'ਚ ਉਨੀ ਕੁ ਪੰਜਾਬ ਦੀ ਇੰਡਸਟਰੀ ਯੂਟਿਲਾਈਜ਼ ਕਰ ਵੀ ਪਾਉਂਦੀ ਹੈ ਦੇਸ਼ ਦੀ ਏਡੀ ਵੱਡੀ? ਕਿਉਂਕਿ ਤੁਸੀਂ ਤਾਂ ਜਿਹੜੇ ਪਾਲਿਸੀਜ਼ ਬਣਵਾ ਸਕਦੇ ਹੋ, ਫਾਇਦਾ ਤਾਂ ਅਸੀਂ ਚੱਕਣਾ।
ਨਹੀਂ, ਮੈਂ ਇਸ ਚੀਜ਼ ਵੱਲ ਧਿਆਨ ਤੁਹਾਡਾ ਲਿਆਉਣਾ ਚਾਹਾਂਗਾ ਕਿ ਜਿਹੜੀ ਇੰਡਸਟਰੀ ਹੈ, ਉਹ ਸਟੇਟ ਸਬਜੈਕਟ ਹੈ। ਸੈਂਟਰ ਗਵਰਨਮੈਂਟ ਜਿਹੜਾ ਉਹ ਸਪੋਰਟ ਐਂਡ ਐਕਸਟੈਂਸ਼ਨ ਦਾ ਕੰਮ ਕਰਦੀ ਹੈ। ਇਹ ਕਾਫੀ ਕੁਝ ਡਿਪੈਂਡ ਕਰਦਾ ਹੈ ਕਿ ਤੁਹਾਡੀ ਸਟੇਟ ਗਵਰਨਮੈਂਟ ਦੀ ਕੀ ਕੀ ਪਾਲਿਸੀਜ਼ ਨੇ, ਉੱਥੇ ਇੰਡਸਟਰੀ ਦੀ ਕਿੰਨੀ ਕੰਸੰਟ੍ਰੇਸ਼ਨ ਹੈ, ਲੇਬਰ ਦੀ ਅਵੇਲੇਬਿਲਟੀ ਕਿੰਨੀ ਹੈ, ਰਾਅ ਮਟੀਰੀਅਲਸ ਦੀ ਅਵੇਲੇਬਿਲਟੀ ਕਿੰਨੀ ਹੈ। There are so many factors. ਮਤਲਬ ਕਿ ਇਸ ਕੁਐਸਚਨ ਦਾ ਕੋਈ ਪਲੇਨ ਆਨਸਰ ਨਹੀਂ ਹੈ, ਕਿਉਂਕਿ ਹਰ ਸਟੇਟ ਦੀ ਇੰਡਸਟਰੀਅਲ ਪਾਲਿਸੀ ਅਲੱਗ-ਅਲੱਗ ਹੈ।
ਨਹੀਂ, ਮੈਂ ਤਾਂ ਹੀ ਤਾਂ ਕਹਿ ਰਿਹਾ ਕਿ ਤੁਸੀਂ ਤਾਂ ਪਾਲਿਸੀ ਬਣਾਤੀ।
ਕੁਝ ਸਟੇਟਸ ਨੇ ਤੇ ਈਵਨ MSME department ਹੀ ਅਲੱਗ ਬਣਾਇਆ ਹੋਇਆ, ਜਿਵੇਂ ਹਰਿਆਣਾ 'ਚ ਹੈ, ਯੂਪੀ 'ਚ ਹੈ, ਕਈ ਸਟੇਟਸ ਵਿੱਚ ਜਿਹੜਾ ਹੈ ਉਹਨਾਂ ਨੇ MSME department ਹੀ ਅਲੱਗ ਬਣਾਇਆ ਹੋਇਆ ਹੈ। ਤੇ ਡਿਪੈਂਡ ਕਰਦਾ ਕਿ ਸਟੇਟ ਦੀ ਕੀ ਪਾਲਿਸੀਜ਼
ਮੈਂ ਉਹੀ ਪੁੱਛਣਾ ਚਾਹ ਰਿਹਾ ਕਿ ਜਿਵੇਂ ਤੁਸੀਂ ਸੈਂਟਰ ਦੀ ਪਾਲਿਸੀਜ਼ ਬਣ ਗਈਆਂ ਤੇ ਪੰਜਾਬ ਦੀ ਇੰਡਸਟਰੀ ਉਹਦਾ ਕਿੰਨਾ ਕੁ ਬੈਨੀਫਿਟ ਚੱਕ ਪਾਉਂਦੀ ਹੈ?
ਨਹੀਂ, ਪੰਜਾਬ ਦੀ ਇੰਡਸਟਰੀ ਦੀ ਕੰਡੀਸ਼ਨ ਕਾਫੀ ਅੱਛੀ ਹੈ। ਹੁਣ ਮੈਂ ਤੁਹਾਨੂੰ ਕਿਉਂਕਿ ਇਹਦੇ ਹਰ ਸਕੀਮ ਦਾ ਤੁਹਾਨੂੰ ਅਲੱਗ-ਅਲੱਗ ਹੀ ਦੇਖਣਾ ਪਏਗਾ।
Overall percent?
Overall it is good. Punjab ਦੇ people are very progressive. ਇੱਥੋਂ ਦੀ ਇੰਡਸਟਰੀ ਹਮੇਸ਼ਾ ਹੀ ਪ੍ਰੋਗਰੈਸਿਵ ਰਹੀ ਹੈ। ਹੁਣ ਕੁਝ ਟੈਕਨੋਲੋਜੀ ਨੂੰ ਲੈ ਕਰਕੇ ਹੋਰ ਇੰਪਰੂਵਮੈਂਟ ਕਰਨ ਦੀ ਜ਼ਰੂਰਤ ਹੈ, ਬਟ ਪੰਜਾਬ ਦੀ ਇੰਡਸਟਰੀ ਹਮੇਸ਼ਾ ਹੀ ਪਾਇਨੀਅਰ ਰਹੀ ਹੈ।
ਓਕੇ, ਸੋ ਹੋਰ ਕੋਈ ਜਾਣਕਾਰੀ ਤੁਸੀਂ ਪੰਜਾਬ ਦੀ ਇੰਡਸਟਰੀ ਦੇ ਨਾਲ ਸਾਂਝੇ ਕਰਨਾ ਚਾਹੁੰਦੇ ਹੋ?
ਦੇਖੀਏ, ਪੰਜਾਬ ਦੇ ਚੈਲੰਜਸ ਬੜੇ ਅਲੱਗ ਹੈ। ਪੰਜਾਬ ਲੈਂਡ ਲੌਕਡ ਸਟੇਟ ਹੈ। ਇੱਥੋਂ ਅਗਰ ਤੁਸੀਂ ਕੁਝ ਵੀ ਐਕਸਪੋਰਟ ਕਰਨਾ ਹੋਏ, ਇੰਪੋਰਟ ਕਰਨਾ ਹੋਏ, ਤੁਹਾਨੂੰ ਬੜੀ ਦੂਰ ਜਾ ਕਰਕੇ ਤੁਹਾਨੂੰ ਪੋਰਟ ਮਿਲਦੀ ਹੈ। ਉਹਦੇ 'ਚ ਤੁਹਾਨੂੰ ਫਰੇਟ ਚਾਰਜਿਸ ਕਾਫੀ ਪੈ ਜਾਂਦੇ ਨੇ। ਲੇਕਿਨ ਪੰਜਾਬ ਦਾ ਜਿਹੜਾ ਜੁਝਾਰੂ ਐਂਟਰਪ੍ਰੈਨਿਓਰ ਹੈ, ਉਹਨੇ ਹਮੇਸ਼ਾ ਹਰ ਪ੍ਰੋਬਲਮ ਦਾ ਰਸਤਾ ਲੱਭਿਆ ਤੇ ਇੱਥੇ ਆਪਣਾ ਕੁਆਲਿਟੀ ਨੂੰ ਇੰਪਰੂਵ ਕਰਕੇ ਆਪਣਾ USP, ਮਤਲਬ ਕਿ ਆਪਣੀ ਯੂਨੀਕਨੈਸ ਲਿਆਉਣੀ ਚਾਹੀਦੀ, ਇਨੋਵੇਸ਼ਨ ਲਿਆਉਣੀ ਚਾਹੀਦੀ ਆਪਣੇ ਪ੍ਰੋਡਕਟ ਵਿੱਚ। ਅਗਰ ਇਨੋਵੇਸ਼ਨ ਹੋਏਗੀ ਤੇ ਕਸਟਮਰ ਆਪਣੇ ਆਪ ਚੱਲ ਕੇ ਆਏਗਾ। ਤੇ ਇੱਥੋਂ ਦੀ ਇੰਡਸਟਰੀ ਨੂੰ ਹੋਰ ਆਪਣੀ ਕੁਆਲਿਟੀ ਵੀ ਅਪਗ੍ਰੇਡ ਕਰਨ ਦੀ ਜ਼ਰੂਰਤ ਹੈ ਤੇ ਆਪਣੀ ਮਾਰਕੀਟਿੰਗ ਦੀ ਰੀਚ ਵੀ ਹੋਰ ਵਧਾਉਣ ਦੀ ਜ਼ਰੂਰਤ ਹੈ।
ਠੀਕ ਹੈ ਸਰ, thank you. ਸੋ ਦੋਸਤੋ, ਇਹ ਸੀਗੇ ਸਾਡੇ ਨਾਲ ਸੰਜੀਵ ਚਾਵਲਾ ਜੀ, ਜਿਨ੍ਹਾਂ ਨੇ ਸਾਨੂੰ ਬਹੁਤ ਸਾਰੀ ਗਾਈਡੈਂਸ ਦਿੱਤੀ MSME sector ਨੂੰ ਲੈ ਕੇ, ਉਹਦੀ ਪਾਲਿਸੀਜ਼ ਨੂੰ ਲੈ ਕੇ। ਫਿਰ ਇਹੋ ਜਿਹੇ ਸ਼ਖਸੀਅਤਾਂ ਨਾਲ ਜ਼ਰੂਰ ਮੁਲਾਕਾਤ ਕਰਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।